ਸਤਿ ਸ਼੍ਰੀ ਅਕਾਲ ਜੀ, ਮੈਂ ਨਰਿੰਦਰ ਮਾਹੀ, ਤੁਸੀਂ ਦੇਖ ਰਹੇ ਹੋ ATC news. Rotary club Banga Green ਵੱਲੋਂ ਸਮਾਜ ਸੇਵਾ ਦੀ ਆਰੰਭੀ ਲੜੀ ਨੂੰ ਅੱਗੇ ਤੋਰਦੇ ਹੋਏ ਸੇਵਾ ਦੇ ਪੁੰਜ ਭਗਤ ਪੂਰਨ ਸਿੰਘ ਜੀ ਦੀ ਬਰਸੀ ਨੂੰ ਸਮਰਪਿਤ AS Frozen Foods Nagra, market committee Banga ਤੇ ਪਿੰਡ ਮਾਹਲ ਗਹਿਲਾਂ ਦੀ ਪੰਚਾਇਤ ਦੇ ਸਹਿਯੋਗ ਨਾਲ ਦਾਣਾ ਮੰਡੀ ਪਿੰਡ ਮਾਹਲ ਗਹਿਲਾਂ ਦੇ ਵਿਹੜੇ ਵਿੱਚ ਇੱਕ ਸਮਾਗਮ ਕਰਵਾਇਆ ਗਿਆ। ਇਸ ਸਮਾਗਮ ਦੇ ਮੁੱਖ ਮਹਿਮਾਨ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਕੁਲਜੀਤ ਸਿੰਘ ਸਰਹਾਲ ਅਤੇ ਵਿਸ਼ੇਸ਼ ਮਹਿਮਾਨ ਦੇ ਤੌਰ ਤੇ ਨਾਇਬ ਤਹਿਸੀਲਦਾਰ ਮੈਡਮ ਮਹਾਜਨ ਪੁੱਜੇ। ਇਸ ਮੌਕੇ ਮਿੰਨੀ ਜੰਗਲ ਲਗਾਉਣ ਦੀ ਮੁਹਿੰਮ ਦਾ ਆਰੰਭ ਕੁਲਜੀਤ ਸਿੰਘ ਸਰਹਾਲ ਵੱਲੋਂ ਬੂਟਾ ਲਗਾ ਕੇ ਕੀਤਾ ਗਿਆ। ਦਾਣਾ ਮੰਡੀ ਦੇ ਵਿਹੜੇ ਵਿੱਚ 200 ਦੇ ਕਰੀਬ ਬੂਟੇ ਲਗਾਏ ਗਏ। ਇਸ ਅਵਸਰ ਤੇ ਵੱਖ-ਵੱਖ ਬੁਲਾਰਿਆਂ ਨੇ ਕੀ ਕਿਹਾ, ਤੁਸੀਂ ਵੀ ਸੁਣ ਲਓ।
ਵੱਲੋਂ ਗ੍ਰਾਮ ਪੰਚਾਇਤ ਤੋਂ ਮਤਲਬ ਸਾਨੂੰ ਸਹਿਯੋਗ ਮਿਲਿਆ, ਮਾਹਲ ਗਹਿਲਾਂ ਤੋਂ ਚਰਨਜੀਤ ਪਾਲ ਵੱਲੋਂ, ਸਮੁੱਚੀ ਉਹਨਾਂ ਦੀ ਗ੍ਰਾਮ ਪੰਚਾਇਤ ਵੀ ਇੱਥੇ ਬੈਠੀ ਆ, ਜਿਹਦਾ ਨਤੀਜਾ ਇਹ ਆ ਵੀ ਅਸੀਂ 4 ਕਨਾਲ ਦੇ ਵਿੱਚ ਜਿਹੜੇ ਬੂਟੇ ਬੜੀ ਤਰਤੀਬ ਨਾਲ ਲਾਏ ਆ, ਉਹ 200 ਤੋਂ ਵੱਧ ਬੂਟਾ ਲੱਗ ਗਿਆ। ਤੇ ਲੇਕਿਨ ਉਹਦੇ ਲਈ ਅਸੀਂ ਇਹ ਵੀ ਇੱਕ ਜ਼ਿੰਮੇਵਾਰੀ ਲੈਂਦੇ ਆ ਭਈ ਅਸੀਂ ਇਹ ਬੂਟੇ ਲਾਉਣ ਤੱਕ ਸਾਡੀ ਰਸਮ ਨਹੀਂ, ਜਿੱਦਾਂ ਅੱਜ ਤੱਕ ਪਹਿਲਾਂ ਇਹ ਹੁੰਦਾ ਰਿਹਾ ਵੀ ਬੂਟੇ ਲਾਏ ਤੇ ਗੱਲ ਜਿਹੜੀ ਆ ਉੱਥੋਂ ਸਮਾਪਤ ਹੋ ਗਈ। ਮੈਂ ਸਮਝਦਾ ਵੀ ਅੱਜ ਜਿਹੜੀ ਗੱਲ ਸਾਡੀ ਸ਼ੁਰੂ ਹੋਣੀ ਆ, ਸਾਡੀ ਵੀ ਜਿਹੜੀ ਪ੍ਰੀਖਿਆ ਦਾ ਟਾਈਮ ਜਿਹੜਾ ਹੋਏਗਾ, ਮੈਂ ਸਮਝਦਾ ਵੀ ਮਹਾਰਾਜ ਨੂੰ ਹਾਜ਼ਰ ਨਾਜ਼ਰ ਸਮਝਾਂ ਵੀ ਜੋ ਗੱਲ ਅਸੀਂ ਕਰੀਏ ਤੇ ਉਹਦੇ ਤੇ ਆਪਾਂ ਪੂਰਾ ਉਤਰੀਏ। ਇਹ ਬੂਟਿਆਂ ਨੂੰ ਅਸੀਂ ਆਪਾਂ ਬੱਚਿਆਂ ਵਾਂਗ ਪਾਲਾਂਗੇ, ਇਹਦੀ ਦੇਖ ਰੇਖ ਕਰਾਂਗੇ, ਇਹਨਾਂ ਨੂੰ ਪੂਰੇ ਸਮੇਂ ਦਾ ਹਾਣੀ ਬਣਾਵਾਂਗੇ। ਮੈਂ ਸਮਝਦਾ ਇਹ ਦਾਣਾ ਮੰਡੀ ਜਿਹੜੀ ਹੈ ਇੱਕ ਖੂਬਸੂਰਤ ਬਣੇਗੀ। ਸਾਡੀ ਫਰਦਰ ਪਲੈਨਿੰਗ ਆ, ਜਿਹੜੇ ਜ਼ਿਮੀਂਦਾਰ ਭਰਾ ਇੱਥੇ ਆਉਂਦੇ ਆ, ਉਹਨਾਂ ਨੂੰ ਬੈਠਣ ਨੂੰ ਜਗ੍ਹਾ ਨਹੀਂ ਮਿਲਦੀ, ਉਹ ਧੁੱਪ ਤੋਂ ਵੀ ਮਤਲਬ ਬੜੇ ਸਤਾਏ ਹੁੰਦੇ ਆ, ਤੇ ਇਹਨਾਂ ਦਰਖਤਾਂ ਦੇ ਵਿੱਚ ਆਪਾਂ ਬੈਂਚਾਂ ਦਾ ਵੀ ਪ੍ਰਬੰਧ ਕਰੀਏ ਜਿੱਥੇ ਉਹ ਛਾਂ ਦਾ ਆਪਣਾ ਪੂਰਾ ਪ੍ਰਬੰਧ ਕਰ ਸਕਣ। ਤੇ ਉਹਦੇ ਲਈ ਜਿੱਥੇ ਮਤਲਬ ਇਹ ਆ ਵੀ ਸਾਡੇ ਇਸ ਕਲੱਬ ਦੀ ਟੀਮ ਜਿਹੜੀ ਇਸ ਗੱਲ ਲਈ ਬੜੀ ਤਤਪਰ ਆ, ਤੇ ਮੈਂ ਪਿੰਡ ਵਾਸੀਆਂ ਤੋਂ ਵੀ ਇਹ ਸਹਿਯੋਗ ਮੰਗਦਾ ਭਈ ਇਹ ਬੂਟਿਆਂ ਦੀ ਦੇਖਭਾਲ ਦੇ ਵਿੱਚ ਸਹਿਯੋਗ ਤੁਸੀਂ ਕਰਿਓ।
ਖੁਸ਼ਹਾਲੀ ਔਰ ਹਰਿਆਲੀ ਬਾਰੇ ਜਿਹੜੀ ਇਹ ਗੱਲ ਹੋ ਰਹੀ ਹੈ, ਸੋ ਮੈਂ ਇਹੀ ਕਹੂੰਗੀ ਕਿ ਜਿਸ ਤਰ੍ਹਾਂ ਸਰਦਾਰ ਜੀ ਨੇ ਕਿਹਾ ਕਿ ਰੁੱਖ ਲਗਾਉਣਾ ਹੀ ਸਾਡੀ ਜਿਹੜੀ ਹੈ ਉਹ ਜ਼ਿੰਮੇਵਾਰੀ ਨਹੀਂ ਹੈ, ਰੁੱਖ ਨੂੰ ਲਗਾ ਕੇ ਉਹਦੀ ਦੇਖਭਾਲ ਸੰਭਾਲ ਕਰਨਾ ਵੀ ਸਾਡੀ ਜ਼ਿੰਮੇਵਾਰੀ ਹੈ। ਕਿਉਂਕਿ ਜੇ ਅਸੀਂ ਰੁੱਖ ਲਗਾ ਕੇ ਹਰਿਆਲੀ ਕਰ ਰਹੇ ਹਾਂ, ਹੈ ਨਾ, ਤੇ ਉਹਨੂੰ ਸੰਭਾਲਣਾ ਵੀ ਜਿਹੜੀ ਸਾਡੀ ਜ਼ਿੰਮੇਵਾਰੀ ਹੈ। ਸੋ ਰੁੱਖ ਲਗਾਓ ਤੇ ਉਹਨੂੰ ਸੰਭਾਲੋ, ਕਿਉਂਕਿ ਰੁੱਖ ਜਿਹੜੇ ਨੇ ਉਹ ਨਾ ਕੇਵਲ ਆਕਸੀਜਨ ਦਿੰਦੇ ਨੇ ਬਲਕਿ ਮਨ ਨੂੰ ਵੀ ਖੁਸ਼ ਰੱਖਦੇ ਨੇ। ਕਿਉਂਕਿ ਅਸੀਂ ਦੇਖਦੇ ਹਾਂ, ਹੈ ਨਾ, ਨੇਚਰ ਜਾਂਦੇ ਹਾਂ, ਹਿਮਾਚਲ ਜਾਂਦੇ ਹਾਂ, ਹਰਿਆਣਾ ਜਾਂਦੇ ਹਾਂ, ਉੱਤਰਾਖੰਡ ਜਾਂਦੇ ਹਾਂ, ਕਿਉਂ? ਕਿਉਂਕਿ ਨੇਚਰਲ ਬਿਊਟੀ ਕਰਕੇ। ਇਸ ਕਰਕੇ ਤੁਸੀਂ ਆਪਣੇ ਜਿਹੜਾ ਵੀ ਮਿਨੀ ਜੰਗਲ ਦਾ ਇਹ ਕਨਸੈਪਟ ਹੈ, ਬਹੁਤ ਵਧੀਆ ਆ, ਤੇ ਇਹਦੇ ਕਰਕੇ ਮੈਂ ਤੁਹਾਨੂੰ ਸਭ ਨੂੰ ਬਹੁਤ ਬਹੁਤ ਸ਼ੁਭਕਾਮਨਾ ਦਿੰਦੀ ਹਾਂ। ਧੰਨਵਾਦ।
ਅੱਜ ਦੇ ਇਸ ਸਮਾਗਮ ਦੀ ਅਗਵਾਈ ਕਰ ਰਹੇ ਸਾਡੇ ਬਹੁਤ ਹੀ ਸਤਿਕਾਰਯੋਗ, ਜੋ ਮੰਚ ਦਾ ਵੀ ਸੰਚਾਲਨ ਕਰ ਰਹੇ ਹਨ, ਰੋਟਰੀ ਕਲੱਬ ਗਰੀਨ ਦੇ ਪ੍ਰਧਾਨ ਸਾਹਿਬ ਦਿਲਬਾਗ ਸਿੰਘ ਬਾਗੀ ਜੀ, ਸਾਡੇ ਬਹੁਤ ਹੀ ਸਤਿਕਾਰਯੋਗ ਪਾਰਟੀ ਦੇ ਸੀਨੀਅਰ ਲੀਡਰ, ਉੱਘੇ ਸਮਾਜ ਸੇਵਕ ਵਾਲੀਆ ਸਾਹਿਬ, ਸਰਦਾਰ ਗੁਰਚਰਨ ਸਿੰਘ ਜੀ ਔਰ ਮੇਰੇ ਬਹੁਤ ਹੀ ਸਾਡੇ ਯੂਥ ਦੇ ਲੀਡਰ, ਸਾਡੇ ਹੋਣਹਾਰ ਮੇਰੇ ਪਿਆਰੇ ਛੋਟੇ ਵੀਰ ਭੁਪੇਸ਼ ਜੀ, ਸਾਡੇ ਬਹੁਤ ਹੀ ਸਤਿਕਾਰਯੋਗ ਅਮਰਜੀਤ ਸਿੰਘ ਜਿੰਦੋਵਾਲ ਜੀ ਔਰ ਪ੍ਰੈਸ ਤੋਂ ਆਏ ਮੇਰੇ ਵੀਰ ਨਰਿੰਦਰ ਮਾਹੀ ਜੀ, ਮਨਜਿੰਦਰ ਜੀ, ਇਹਨਾਂ ਦੀ ਸਾਰੀ ਟੀਮ ਔਰ ਮੇਰੇ ਸਾਹਮਣੇ ਬਿਰਾਜਮਾਨ ਬਹੁਤ ਹੀ ਸਤਿਕਾਰਯੋਗ ਬੀਬੀਓ, ਭੈਣੋ, ਮਾਤਾਓ, ਬਜ਼ੁਰਗੋ, ਨੌਜਵਾਨ ਵੀਰੋ, ਸਭ ਤੋਂ ਪਹਿਲੇ ਫਤਿਹ ਦੀ ਸਾਂਝ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਹਿੰਦ। ਮੇਰੇ ਤੋਂ ਪਹਿਲੇ ਦਿਲਬਾਗ ਜੀ ਨੇ ਆਪ ਸਭ ਨੂੰ ਅੱਜ ਦੇ ਇਸ ਪ੍ਰੋਗਰਾਮ ਦੀ ਮਹੱਤਤਾ ਬਾਰੇ ਦੱਸਿਆ, ਬੜੇ ਹੀ ਸੰਖੇਪ ਰੂਪ ਦੇ ਨਾਲ ਦੱਸਿਆ ਕਿ ਅੱਜ ਸਮੇਂ ਦੀ ਕਿਵੇਂ ਮੁੱਖ ਲੋੜ ਬਣ ਗਈ ਹੈ ਕਿ ਆਪਾਂ ਵਾਤਾਵਰਨ ਨੂੰ ਸੰਭਾਲੀਏ। ਅੱਜ ਜੋ ਰੋਟਰੀ ਕਲੱਬ ਗਰੀਨ ਦੇ ਸਾਰੇ ਮੈਂਬਰਾਂ ਨੇ ਇਹ ਬਹੁਤ ਵੱਡਾ ਉਪਰਾਲਾ ਮੈਂ ਸਮਝਦਾ ਕੀਤਾ, ਜਿੱਥੇ ਮੇਰਾ ਖਿਆਲ ਹੈ 400 ਬੂਟੇ ਜੋ ਆਉਣ ਵਾਲੇ ਸਮੇਂ ਵਿੱਚ ਇਹ ਵੱਡੇ ਦਰਖਤ ਬਣ ਕੇ ਸਾਨੂੰ ਜਿੱਥੇ ਆਕਸੀਜਨ ਦੇਣਗੇ, ਸਾਨੂੰ ਛਾਂ ਦੇਣਗੇ, ਸਾਡੇ ਵਾਤਾਵਰਨ ਨੂੰ ਸਾਫ਼ ਸੁਥਰਾ ਰੱਖਣ ਵਿੱਚ ਯੋਗਦਾਨ ਪਾਉਣਗੇ। ਉਹਨਾਂ ਦਾ ਜਿੱਥੇ ਇਹਨਾਂ ਨੇ ਅੱਜ ਸ਼ੁਰੂਆਤ ਕਰਵਾਈ ਹੈ ਸਾਨੂੰ ਇੱਥੇ ਬੁਲਾ ਕੇ, ਜਿੱਥੇ ਮੈਂ ਇਹਨਾਂ ਨੂੰ ਇਸ ਨੇਕ ਕਾਜ ਦੇ ਲਈ ਵਧਾਈ ਦਿੰਦਾ, ਉੱਥੇ ਉਹਨਾਂ ਦਾ ਧੰਨਵਾਦ ਵੀ ਕਰਨਾ ਚਾਹਾਂਗਾ ਕਿ ਇਸ ਸ਼ੁਭ ਮੌਕੇ ਦਾ ਸਾਨੂੰ ਇੱਥੇ ਬੁਲਾ ਕੇ ਹਿੱਸਾ ਬਣਾਇਆ। ਪਰ ਇਹਨਾਂ ਨੂੰ ਸੰਭਾਲਣਾ ਬਹੁਤ ਜ਼ਰੂਰੀ ਹੈ। ਸੋ ਆਪਾਂ ਪ੍ਰਣ ਕਰੀਏ, ਜਿੱਥੇ ਆਪਾਂ ਦਰਖਤ ਲਗਾਉਣੇ ਆ, ਕਿ ਇਹਨਾਂ ਦੀ ਸਾਂਭ ਸੰਭਾਲ ਦੇ ਲਈ ਆਪਣਾ ਯੋਗਦਾਨ ਜ਼ਰੂਰ ਪਾਈਏ। ਕਹਿਣ ਤੋਂ ਭਾਵ ਕਿ ਇਹਨਾਂ ਨੂੰ ਸਮੇਂ ਸਿਰ ਪਾਣੀ ਦਾ ਪ੍ਰਬੰਧ ਜ਼ਰੂਰ ਪਿੰਡਾਂ ਦੀਆਂ ਜੋ ਪੰਚਾਇਤਾਂ ਹਨ ਜਾਂ ਮੋਹਤਬਰ ਹਨ ਜਾਂ ਸ਼ਹਿਰ ਦੇ ਵਿੱਚ ਹਨ, ਆਪਾਂ ਜਿੰਨੇ ਵੀ ਸਾਥੀ ਸਮਾਜਿਕ ਤੌਰ ਤੇ ਹਨ, ਉਹ ਕੰਮ ਕਰਦੇ। ਅੱਜ ਪੂਰੇ punjab ਦੇ ਵਿੱਚ 73ਵਾਂ ਵਨ ਮਹਾਉਤਸਵ punjab ਸਰਕਾਰ ਵੱਲੋਂ ਮਾਨਯੋਗ ਮੁੱਖ ਮੰਤਰੀ punjab ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਜੋ ਅਗਵਾਈ ਵਿੱਚ ਮਨਾਇਆ ਜਾ ਰਿਹਾ, ਜਿੱਥੇ ਹੁਸ਼ਿਆਰਪੁਰ ਵਿਖੇ ਉਹਨਾਂ ਨੇ ਖੁਦ ਆ ਕੇ ਵਨ ਮਹਾਉਤਸਵ ਦੀ ਸ਼ੁਰੂਆਤ ਕੀਤੀ। ਉੱਥੇ ਹਰ ਜ਼ਿਲ੍ਹੇ ਦੇ ਵਿੱਚ ਸ਼ੁਰੂਆਤ ਡੀਸੀ ਸਾਹਿਬ ਦੇ ਰਾਹੀਂ ਕਰਵਾਈ, ਜਿੰਨੇ ਵੀ ਸਾਰੇ ਅਫਸਰ ਸਾਹਿਬਾਨ ਜਾਂ ਜੋ ਪਤਵੰਤੇ ਲੋਕ ਹਨ ਉਹਨਾਂ ਨੂੰ ਨਾਲ ਲੈ ਕੇ, ਕਿ punjab ਸਰਕਾਰ ਦੀ ਇੱਕ ਇਹ ਸੋਚ ਹੈ ਕਿ punjab ਨੂੰ ਦੁਬਾਰਾ ਹਰਿਆ ਭਰਿਆ ਬਣਾਈਏ, ਕਿ ਰਲ ਮਿਲ ਕੇ ਆਪਾਂ ਪੌਦੇ ਲਗਾਈਏ ਤੇ punjab ਨੂੰ ਖੁਸ਼ਹਾਲ ਤੇ ਹਰਿਆ ਭਰਿਆ ਬਣਾਈਏ।
ਸੋ ਮੈਂ ਗੱਲ ਕਰ ਰਿਹਾ ਸੀ ਕਿ ਵਿਦੇਸ਼ਾਂ ਵਿੱਚ ਵੀ ਕਈ ਵਾਰ ਜਾਣ ਦਾ ਮੌਕਾ ਮਿਲਿਆ, ਉੱਥੇ ਤਿੰਨ ਚੀਜ਼ਾਂ ਉਹਨਾਂ ਨੇ ਸਾਂਭੀਆਂ ਹਨ। ਬਾਕੀ ਤਾਂ ਹੈ ਐਡਵਾਂਸ ਹੈ, ਕਾਫੀ ਕੁਛ ਰੁਜ਼ਗਾਰ ਦੇ ਸਾਧਨ ਹਨ, ਪਰ ਉਹਨਾਂ ਨੇ ਆਪਣੇ ਹਵਾ, ਪਾਣੀ ਤੇ ਵਾਤਾਵਰਨ ਨੂੰ ਸਾਂਭਿਆ ਹੈ, ਜਿਹੜਾ ਆਪਾਂ ਨਹੀਂ ਸਾਂਭ ਸਕੇ। ਦੁੱਖ ਵਾਲੀ ਗੱਲ ਹੈ, ਕੋਈ ਬਾਹਲੀ ਵਧੀਆ ਗੱਲ ਤਾਂ ਹੈ ਨਹੀਂ ਕਿ ਬਹੁਤ ਦੁੱਖ ਵਾਲੀ ਗੱਲ ਹੈ ਕਿ ਜਿਹੜਾ ਸਾਨੂੰ ਸੰਭਾਲਣਾ ਚਾਹੀਦਾ ਸੀ। ਇਹਦੇ ਵਿੱਚ SDO ਸਾਹਿਬ ਵੀ ਆਏ ਆ, ਪਲੀਜ਼ ਆਓ ਸਾਖੀ, ਤੁਹਾਨੂੰ ਜੀ ਆਇਆਂ ਨੂੰ। ਅੱਛਾ, ਮੈਂ ਗੱਲ ਕਰ ਰਿਹਾ ਸੀ ਕਿ ਵਾਤਾਵਰਨ ਦੀ, ਹਵਾ, ਪਾਣੀ ਤੇ ਵਾਤਾਵਰਨ ਨੂੰ ਸਾਂਭਣ ਦੀ, ਜਿਹਦੇ 'ਚ ਆਪਾਂ ਕਾਫੀ ਪਿੱਛੇ ਰਹਿ ਗਏ। ਇਹ ਰਲ ਮਿਲ ਕੇ ਆਪਾਂ ਕਾਰਜ ਕਰਦੇ ਰਹੀਏ। ਬੀਬੀਆਂ ਬੈਠੀਆਂ ਕਾਫੀ ਦੇਰ ਤੋਂ, ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜਾ ਦਰਖਤ ਆ, ਦਰਖਤ ਇਹ ਆਪਣੇ ਜਨਮ ਤੋਂ ਲੈ ਕੇ ਮਰਨ ਤੱਕ ਮਨੁੱਖਤਾ ਦੀ ਸੇਵਾ ਹੀ ਕਰਦਾ। ਇਹਦਾ ਤੁਸੀਂ ਸ਼ੁਰੂ ਤੋਂ ਲੈ ਲਓ, ਪਾਣੀ ਪਾਉਂਦੇ ਆ, ਪਲ ਜਾਂਦਾ, ਤੁਸੀਂ ਛਾਂ ਲੈਂਦੇ ਆ। ਜੇ ਉਹ ਫਲਦਾਰ ਆ ਤਾਂ ਤੁਸੀਂ ਉਹਦੇ ਫਲ ਵੀ ਖਾਂਦੇ ਆ। ਜਦੋਂ ਉਹਦੇ ਪੱਤੇ ਸੁੱਕ ਕੇ ਥੱਲੇ ਡਿੱਗ ਜਾਂਦੇ ਆ, ਉਹ ਸੁੱਕ ਜਾਂਦੇ ਆ, ਗਲ ਜਾਂਦੇ ਆ, ਉਹ ਖਾਦ ਬਣਦੇ ਆ, ਤਾਂ ਵੀ ਸਾਡਾ ਫਾਇਦਾ ਕਰਦੇ ਆ। ਜਦੋਂ ਦਰਖਤ ਦੀ ਉਮਰ ਲੱਗ ਜਾਂਦੀ ਆ, ਉਹ ਸੁੱਕ ਜਾਂਦਾ, ਸੁੱਕ ਕੇ ਬਾਅਦ 'ਚ ਉਹਦਾ ਅਸੀਂ ਕੱਟ ਲੈਂਦੇ ਹਾਂ, ਬਾਲਣ ਬਣਦੇ ਆ, ਅਸੀਂ 100 ਕੰਮਾਂ ਦੀ ਤਰ੍ਹਾਂ ਦੀ ਉਹਨੂੰ ਵਰਤਦੇ ਹਾਂ। ਉਹ ਜਨਮ ਤੋਂ ਲੈ ਕੇ ਮਰਨ ਤੱਕ ਉਹ ਸਾਡਾ ਕਦੇ ਵੀ ਸਾਈਡ ਇਫੈਕਟ ਨਹੀਂ, ਸਾਨੂੰ ਤਾਂ ਇਹਦਾ ਫਾਇਦਾ ਹੀ ਫਾਇਦਾ ਆ। ਤੇ ਜਿੱਥੇ ਦਰਖਤ ਜ਼ਿਆਦਾ ਹੋਊਗੇ, ਤੁਸੀਂ ਨੋਟ ਕਰੋ, ਜਿਨ੍ਹਾਂ ਜਿਨ੍ਹਾਂ ਏਰੀਆ ਦੇ ਵਿੱਚ ਦਰਖਤ ਹੈਗੇ ਆ, ਉੱਥੇ ਮੀਂਹ ਵੱਧ ਪੈਂਦੇ ਆ ਤੇ ਵਾਤਾਵਰਨ ਵੀ ਸ਼ੁੱਧ ਕਰਦੇ ਆ। ਇਸ ਕਰਕੇ ਸਾਨੂੰ ਜਾਗਰੂਕ ਹੋਣ ਦੀ ਲੋੜ ਆ, ਇਸ ਵੇਵ ਦੇ ਨਾਲ ਰਲਣ ਦੀ ਲੋੜ ਆ। ਭਾਜੀ ਸਾਹਿਬ ਨਾਲ ਮੇਰੀ ਗੱਲ ਹੋਈ ਸੀ, ਇਹ ਵੀ ਸਾਡੇ ਪੁਰਾਣੇ ਸਾਥੀ ਨੇ। ਕੁਦਰਤੀ ਇੱਕ ਦਿਨ ਦਫ਼ਤਰ ਆਏ, ਕਹਿੰਦੇ, "ਅੱਛਾ ਗੁਰਬਖਸ਼, ਤੂੰ ਇੱਥੇ ਆ?" ਮੈਂ ਕਿਹਾ, ਮੈਨੂੰ ਤਾਂ 1.5 ਸਾਲ ਹੋ ਗਿਆ ਆਏ ਨੂੰ ਇੱਥੇ। ਤੇ ਅਸੀਂ ਜਿੰਨਾ ਕੋਸ਼ਿਸ਼ ਆਪਣੇ ਵੱਲੋਂ ਕਰਦੇ ਹਾਂ, ਜਿੰਨਾ ਸਾਡਾ ਤਨ ਸਾਥ ਦਿੰਦਾ ਆ, ਜਿੰਨਾ ਸਾਡਾ ਦਿਮਾਗ ਸਾਥ ਦਿੰਦਾ, ਅਸੀਂ ਤੁਹਾਡੇ ਨਾਲ ਆ। ਹਰ ਦਿਨ ਲੋੜ ਤੋਂ ਵੱਧ ਕੰਮ ਕਰਦੇ ਹਾਂ, ਡਿਊਟੀ ਤੋਂ ਬਾਅਦ ਵੀ ਜਾ ਕੇ ਵੀ ਕਰਦੇ ਹਾਂ। ਤੇ ਇਸ ਜਿਹੜੀ ਵੇਵ ਆ, ਮੁਹਿੰਮ ਆ, ਇਹਦੇ ਵਿੱਚ ਸਾਥ ਦਿਓ, ਜਿਹਦਾ ਸਾਰਿਆਂ ਨੂੰ ਫਾਇਦਾ, ਆਹੇ ਬਕਾਏ ਕਿਸੇ ਨੂੰ ਵੀ, ਤੁਹਾਡਾ ਮਿੱਤਰ, ਸੱਜਣ, ਦੁਸ਼ਮਣ, ਰਿਸ਼ਤੇਦਾਰ, ਸਾਰਿਆਂ ਨੂੰ ਫਾਇਦਾ ਹੈ। ਤੇ ਹੁਣ ਭਾਜੀ ਹੁਣੀ ਸਾਰਾ ਕੁਝ ਬੋਲ ਚੁੱਕੇ ਆ, ਤੇ ਮੇਰੇ ਇਹ ਦੋ ਸ਼ਬਦ ਇਹਨਾਂ ਤੇ ਵੀ ਚਲੋ ਗੌਰ ਕਰ ਲਿਓ, ਚੰਗੇ ਲੱਗੇ ਅਪਣਾ ਲਿਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਮੈਨੂੰ ਸਮਝਿਆ ਵੀ ਮੈਂ ਵੀ ਇਸ ਸਟੇਜ ਤੇ ਬੋਲਣ ਦੇ ਲਾਇਕ ਆ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।